ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜਿਹੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲੋ ਜੀ, ਅੱਜ ਦਾ ਵਲੌਗ ਮੈਂ ਸਟਾਰਟ ਕਰ ਰਹੀ ਹਾਂ 10 ਵਜੇ ਤੋਂ, ਕਿਉਂਕਿ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਗੈਸਟ ਆਏ ਹੋਏ ਸੀਗੇ ਔਰ ਕੱਲ੍ਹ ਗੈਸਟ ਆਏ ਸੀਗੇ 6 ਕੁ ਵਜੇ ਤੱਕ। ਤੇ ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਨਾ ਅਸੀਂ ਸਾਰੇ ਜਣੇ ਹੀ ਸੰਗਤ 'ਤੇ ਚਲੇ ਗਏ ਸੀਗੇ। ਇੱਥੇ ਸੰਗਤ ਸੀਗਾ, ਬਹੁਤ ਵੱਡਾ ਸਮਾਗਮ ਸੀਗਾ, ਉੱਥੇ ਅਸੀਂ ਚਲੇ ਗਏ। ਉਸ ਤੋਂ ਬਾਅਦ ਅਸੀਂ ਵਾਪਿਸ ਆਏ ਹਾਂ 10 ਵਜੇ। 10 ਵਜੇ ਅਸੀਂ ਬਸ ਨਿਮਰ ਦੇ ਪਾਪਾ ਨੂੰ ਖਾਣਾ ਵਗੈਰਾ ਖਾ ਕੇ, ਕਿਉਂਕਿ ਇਹ ਤਾਂ ਦੁਕਾਨ 'ਤੇ ਹੀ ਸੀਗੇ, ਬਸ ਸਾਨੂੰ ਉੱਥੋਂ ਵਾਪਿਸ ਲੈ ਆਏ ਸੀਗੇ। ਤੇ ਉਸ ਤੋਂ ਬਾਅਦ ਜਿਹੜੇ ਦੀਦੀ ਆਏ ਹੋਏ ਸੀ ਨਾ, ਅਸੀਂ ਦੋਨੇ ਜਣੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ, ਕਿਉਂਕਿ ਅਸੀਂ ਨਾ ਕਾਫੀ ਟਾਈਮ ਬਾਅਦ ਮਿਲੇ ਸੀਗੇ ਤੇ ਸਾਨੂੰ ਲਗਭਗ ਗੱਲਾਂ ਕਰਦਿਆਂ ਨਾ 1:30, 2 ਵੱਜ ਗਏ ਸੀਗੇ। ਇੰਨੀਆਂ ਸਾਰੀਆਂ ਗੱਲਾਂ ਸਾਡੀਆਂ ਇਕੱਠੀਆਂ ਹੋਈਆਂ ਹੋਈਆਂ ਸੀ, ਕਿਉਂਕਿ ਨਾ ਕਈ ਕਈ ਰਿਸ਼ਤੇ ਇਹੋ ਜਿਹੇ ਹੁੰਦੇ ਆ ਜਿਹੜੇ ਚਾਹੇ ਖੂਨ ਦੇ ਨਾ ਹੋਣ, ਪਰ ਦਿਲ ਦੇ ਇੰਨੇ ਕਰੀਬ ਹੁੰਦੇ ਨੇ, ਜਿਨ੍ਹਾਂ ਨੂੰ ਮਿਲ ਕੇ ਸਾਨੂੰ ਬਹੁਤ ਸਾਰੀਆਂ ਖੁਸ਼ੀ ਖੁਸ਼ੀ ਹੁੰਦੀ ਆ ਔਰ ਨਾ ਆਪਾਂ ਬਹੁਤ ਸਾਰੀਆਂ ਗੱਲਾਂ ਉਹਨਾਂ ਨਾਲ ਖੁੱਲ੍ਹ ਕੇ ਆਪਾਂ ਕਰ ਸਕਦੇ ਹਾਂ, ਕਿਉਂਕਿ ਉਹਨਾਂ ਅੱਗੇ ਆਪਾਂ ਇੱਕ ਖੁੱਲ੍ਹੀ ਕਿਤਾਬ ਹੁੰਦੇ ਹਾਂ, ਜੋ ਆਪਾਂ ਉਹਨਾਂ ਨਾਲ ਦਿਲ ਖੋਲ੍ਹ ਕੇ ਆਪਣੀਆਂ ਦਿਲ ਦੀਆਂ ਗੱਲਾਂ ਜਿਹੜੀਆਂ ਕਰ ਸਕਦੇ ਹਾਂ, ਹੈ ਨਾ। ਤੇ ਉਹ ਵਾਲੇ ਦੀਦੀ ਵੀ ਮੇਰੇ ਨਾਲ ਇੱਦਾਂ ਹੀ ਨੇ। ਅਸੀਂ ਬਹੁਤ ਟਾਈਮ ਬਾਅਦ ਅਸੀਂ ਮਿਲੇ ਸੀਗੇ ਅਤੇ ਕਾਫੀ ਸਾਰੀਆਂ ਅਸੀਂ ਗੱਲਾਂ ਕਰਦੇ ਰਹੇ, ਕਿਉਂਕਿ ਅਸੀਂ ਜੋਬ ਵੀ ਇਕੱਠੀ ਕੀਤੀ ਹੈ ਤੇ ਇਸ ਕਰਕੇ ਸਾਡੇ ਨਾਲ ਜਿਹੜਾ ਦਿਲ ਦਾ ਰਿਸ਼ਤਾ ਸਾਡਾ ਜਿਹੜਾ ਇਹੋ ਜਿਹਾ ਬਣਿਆ, ਜਿਹੜਾ ਅੱਜ ਤੱਕ ਅਸੀਂ ਫੈਮਿਲੀ ਰਿਲੇਸ਼ਨ ਵੀ ਇੱਕ ਦੂਸਰੇ ਨਾਲ ਜਿਹੜੇ ਵਰਤਦੇ ਹਾਂ। ਆਫਟਰ ਮੈਰਿਜ ਵੀ ਮੈਂ ਉਹਨਾਂ ਨਾਲ ਕੋਂਟੈਕਟ 'ਚ ਰਹੀ ਹਾਂ ਤੇ ਅੱਜ ਉਹ ਇੱਥੇ ਹੀ ਨੇ, ਬਟ ਮੈਂ ਉਹਨਾਂ ਨੂੰ ਵਲੌਗ 'ਚ ਨਹੀਂ ਲਿਆ ਹੋਇਆ। ਪਰ ਮੈਂ ਉਹਨਾਂ ਨੂੰ ਪਰਮਿਸ਼ਨ ਲਵਾਂਗੀ ਕਿ ਤੁਹਾਨੂੰ ਵਲੌਗ 'ਚ ਲੈ ਲਾਂ ਤੇ ਤੁਹਾਡੇ ਨਾਲ ਜ਼ਰੂਰ ਮਿਲਵਾਉਂਗੀ ਮੈਂ, ਕਿਉਂਕਿ ਮੈਂ ਨਾ ਬਿਨਾਂ ਪਰਮਿਸ਼ਨ ਲਏ ਕਿਸੇ ਨੂੰ ਵੀ ਆਪਣੇ ਵਲੌਗ 'ਚ ਨਹੀਂ ਲੈ ਕੇ ਆਉਂਦੀ ਹੈਗੀ, ਕਿਉਂਕਿ ਹਰ ਕਿਸੇ ਦੀ ਆਪਣੀ ਲਾਈਫ ਹੁੰਦੀ ਆ, ਹੈ ਨਾ। ਕੋਈ ਕਿਸੇ ਨੂੰ ਨਹੀਂ ਪਸੰਦ ਹੁੰਦਾ, ਕਿਸੇ ਨੂੰ ਪਸੰਦ ਹੁੰਦਾ ਆ। ਹਰ ਕੋਈ ਆਪਣੇ ਵਰਗਾ ਨਹੀਂ ਹੁੰਦਾ ਹੈਗਾ। ਇਸ ਕਰਕੇ ਮੈਂ ਜਦੋਂ ਵੀ ਕਿਸੇ ਨੂੰ ਵਲੌਗ 'ਚ ਲੈਣਾ ਹੁੰਦਾ, ਮੈਂ ਉਹਨਾਂ ਦੀ ਪਰਮਿਸ਼ਨ ਲੈਂਦੀ ਹੁੰਦੀ ਹਾਂ ਕਿ ਤੁਹਾਡੀ ਵੀਡੀਓ ਦੇ ਵਿੱਚ ਆ ਗਈ ਆ, ਮੈਂ ਮਤਲਬ ਉਹਦੇ ਵਿੱਚ ਪੋਸਟ ਕਰ ਦੇਵਾਂ। ਜੇ ਅਗਲੇ ਕਹਿ ਦੇਣ ਕਿ ਹਾਂਜੀ, ਫਿਰ ਤਾਂ ਮੈਂ ਕਰ ਦਿੰਦੀ ਹਾਂ, ਅਦਰਵਾਈਜ਼ ਉਹ ਮੈਂ ਕੱਟ ਕਰ ਦਿੰਦੀ ਹੁੰਦੀ ਹਾਂ। ਤੇ ਲਓ ਜੀ, ਇੱਥੇ ਮੈਂ ਆਪਣਾ ਸਾਫ਼ ਸਫਾਈ ਦਾ ਕੰਮ ਕਰਨ ਲੱਗ ਗਈ ਸੀ ਔਰ ਮੈਂ ਨਾ ਲੇਟ ਹੋ ਗਈ ਅੱਜ, ਕਿਉਂਕਿ ਨਾ ਸਵੇਰੇ ਬ੍ਰੇਕਫਾਸਟ ਵਗੈਰਾ ਰੈਡੀ ਕਰਨ ਲੱਗ ਗਈ ਸੀਗੀ। ਉਸ ਤੋਂ ਬਾਅਦ ਉਹ ਚਲੇ ਗਏ, ਇੱਥੇ ਕਿਤੇ ਗਏ ਨੇ, ਹੈ ਤੇ ਮੇਰੇ ਕੋਲ ਹੀ ਨੇ, ਬਟ ਇੱਥੇ ਕਿਸੇ ਦੇ ਘਰ ਗਏ ਸੀ ਮਿਲਣ ਵਾਸਤੇ। ਤੇ ਓਨਾ ਚਿਰ ਮੈਂ ਆਪਣਾ ਕੰਮ ਵਗੈਰਾ ਕਰ ਰਹੀ ਸੀ ਤੇ ਇੱਕ ਪਾਸੇ ਮੈਂ ਲਾਈ ਹੋਈ ਸੀ ਕੱਪੜਿਆਂ ਵਾਲੀ ਮਸ਼ੀਨ। ਮੈਂ ਕਿਹਾ ਲੱਗੇ ਹੱਥ ਕੱਪੜੇ ਵੀ ਧੋ ਲਾਂ, ਕਿਉਂਕਿ ਨਾ ਕੱਲ੍ਹ ਵੀ ਮੈਂ ਤੁਹਾਨੂੰ ਦੱਸਿਆ ਸੀਗੀ, ਪਰਸੋਂ ਲਾਈਟ ਨਹੀਂ ਸੀਗੀ ਤੇ ਇੱਦਾਂ ਹੀ ਕੰਮ ਕਰਦਿਆਂ ਕਰਦਿਆਂ ਮੈਂ ਕੱਲ੍ਹ ਲੇਟ ਹੋ ਗਈ ਤੇ ਮੇਰੇ ਤੋਂ ਕੱਪੜੇ ਨਹੀਂ ਧੋਤੇ ਗਏ। ਕੱਪੜਿਆਂ ਦਾ ਕੰਮ ਜਿਹੜਾ ਮੇਰਾ ਕੱਲ੍ਹ ਰਹਿ ਗਿਆ ਸੀਗਾ। ਥੋੜ੍ਹੇ ਬਹੁਤ ਸੀਗੇ ਜਿਹੜੇ ਥੋੜ੍ਹੇ ਬਹੁਤ ਧੋਤੇ ਸੀਗੇ, ਬਾਕੀ ਸਾਰੇ ਹੀ ਪਏ ਸੀ। ਤੇ ਮੈਂ ਸੋਚਿਆ ਨਾ ਅੱਜ ਮੈਂ ਮਸ਼ੀਨ ਲਗਾ ਲੈਂਦੀ ਹਾਂ ਤੇ ਮਸ਼ੀਨ ਲਾ ਕੇ ਸਾਰੇ ਹੀ ਕੱਪੜੇ ਜਿਹੜੇ ਮੈਂ ਧੋ ਦੂੰਗੀ।
ਤੇ ਨਾ ਲੇਟ ਬਹੁਤ ਜ਼ਿਆਦਾ ਹੋ ਗਈ ਸੀ, ਧੁੱਪ ਇੰਨੀ ਜ਼ਿਆਦਾ ਹੋਈ ਪਈ ਸੀ, ਤਿੱਖੀ ਧੁੱਪ ਸੀਗੀ, ਪਰ ਮੈਂ ਕੱਪੜੇ ਧੋਣੇ ਹੀ ਸੀ। ਮੈਂ ਸੋਚਿਆ ਨਾ ਕੱਪੜਿਆਂ ਵਾਲਾ ਕੰਮ ਮੈਂ ਨਿਬੇੜ ਹੀ ਦਿੰਦੀ ਹਾਂ, ਕਿਉਂਕਿ ਬਾਅਦ 'ਚ ਨਾ ਮੇਰਾ ਟਾਈਮ ਨਹੀਂ ਲੱਗੂਗਾ। ਤੇ ਇੱਥੇ ਮੈਂ ਆਪਣੇ ਸਿਰ 'ਤੇ ਚੁੰਨੀ ਲਈ ਹੋਈ ਸੀ, ਕਿਉਂਕਿ ਨਾ ਧੁੱਪ ਹੀ ਇੰਨੀ ਤੇਜ਼ ਸੀਗੀ, ਧੁੱਪ 'ਚ ਖੜ੍ਹਿਆ ਵੀ ਨਹੀਂ ਜਾ ਰਿਹਾ ਸੀਗਾ। ਔਰ ਨਾ ਅੱਗੇ ਅੱਗੇ ਇੱਦਾਂ ਹੀ ਧੁੱਪ ਤੇਜ਼ ਹੋਇਆ ਕਰੂਗੀ ਔਰ ਘਰ ਦੇ ਕੰਮ ਨਾ ਜਿਹੜੇ ਬਾਹਰਲੇ ਉਹ ਜਲਦੀ ਹੀ ਨਿਬੇੜਨੇ ਪਿਆ ਕਰਨਗੇ, ਕਿਉਂਕਿ ਧੁੱਪ ਵਿੱਚ ਤਾਂ ਕੰਮ ਹੁਣ ਬਿਲਕੁਲ ਵੀ ਨਹੀਂ ਹੁੰਦਾ ਹੈਗਾ। ਔਰ ਅੱਜ ਵੈਸੇ ਮੈਂ ਜਲਦੀ ਧੋ ਲੈਂਦੀ ਹੁੰਦੀ ਹਾਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਧੁੱਪ ਤੇਜ਼ ਹੋ ਜਾਂਦੀ ਨਾ, ਜਾਂ ਤਾਂ ਫਿਰ ਮੈਂ ਈਵਨਿੰਗ ਟਾਈਮ ਧੋ ਲੈਂਦੀ ਹੁੰਦੀ ਹਾਂ ਜਾਂ ਫਿਰ ਸਵੇਰੇ ਧੋ ਲੈਂਦੀ ਹੁੰਦੀ ਹਾਂ। ਅਤੇ ਅੱਜ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ ਸੀ। ਮੈਨੂੰ ਐਂ ਸੀ ਵੀ ਜਿਹੜੇ ਕੱਪੜੇ ਕਾਫੀ ਜ਼ਿਆਦਾ ਹੋਏ ਪਏ ਆ ਨਾ, ਲੱਗੇ ਆ ਤਾਂ ਧੋ ਹੀ ਲੈਂਦੀ ਹਾਂ, ਅਤੇ ਇੱਕ ਇਹਨਾਂ ਨੂੰ ਧੁੱਪ ਲੱਗ ਜੂਗੀ ਅਤੇ ਨਾਲੇ ਫਿਰ ਜਲਦੀ ਸਾਂਭੇ ਜਾਣਗੇ। ਅਤੇ ਇੱਥੇ ਜੀ ਮੈਂ ਆਪਣਾ ਪਾਣੀ ਵੀ ਭਰ ਰਹੀ ਸੀ, ਕਿਉਂਕਿ ਨਾ ਲਾਈਟ ਦਾ ਕੋਈ ਪਤਾ ਨਹੀਂ ਹੈਗਾ। ਸਵੇਰੇ ਫਿਰ ਮੈਂ ਥੋੜ੍ਹੀ ਉਲਝੀ ਹੋਈ ਸੀਗੀ, ਇਸ ਕਰਕੇ ਪਾਣੀ ਭਰਿਆ ਨਹੀਂ ਸੀਗਾ। ਅਤੇ ਹੁਣ ਮੈਂ ਨਾਲ ਦੀ ਨਾਲ ਸਫਾਈ ਵੀ ਕਰ ਰਹੀ ਸੀ, ਕੱਪੜੇ ਵੀ ਧੋ ਰਹੀ ਸੀ ਅਤੇ ਮੋਟਰ ਛੱਡੀ ਹੋਈ ਸੀ। ਮੈਂ ਕਿਹਾ ਚਲੋ ਬਾਲਟੀ ਜਿਹੜੀ ਹੈ ਨਾ ਭਰ ਹੀ ਲੈਂਦੀ ਹਾਂ, ਕਿਉਂਕਿ ਨਾ ਹੁਣ ਗਰਮੀਆਂ ਦਾ ਮੌਸਮ ਜਿੱਦਾਂ ਕਿ ਸਟਾਰਟ ਹੋਇਆ ਨਾ, ਅਤੇ ਪੀਣ ਵਾਲਾ ਪਾਣੀ ਕਾਫੀ ਜ਼ਿਆਦਾ ਲੱਗ ਜਾਂਦਾ ਆ। ਅਤੇ ਜਦੋਂ ਆਪਾਂ ਭਰਦੇ ਹਾਂ ਨਾਲ ਦੀ ਨਾਲ ਜਿਹੜਾ ਖਾਲੀ ਹੋ ਜਾਂਦਾ, ਕਿਉਂਕਿ ਬੋਤਲ ਵਗੈਰਾ ਔਰ ਜੱਗ ਵਗੈਰਾ ਭਰ ਕੇ ਜਿਹੜਾ ਮੈਂ ਫਰਿੱਜ ਵਿੱਚ ਰੱਖਦੀ ਹੁੰਦੀ ਹਾਂ। ਅਤੇ ਕਿਉਂਕਿ ਨਾ ਪਿਆਸ ਮਿਟਦੀ ਨਹੀਂ ਹੈਗੀ, ਜਿਹੜਾ ਨੋਰਮਲ ਪਾਣੀ ਹੁੰਦਾ ਉਹਦੇ ਨਾਲ ਪਿਆਸ ਮਿਟਦੀ ਨਹੀਂ, ਇਸ ਕਰਕੇ ਨਾ ਮੈਂ ਹੁਣ ਠੰਡਾ ਪਾਣੀ ਲਾਉਣ ਲੱਗ ਗਈ ਹਾਂ। ਠੰਡੇ ਪਾਣੀ ਨਾਲ ਜਿਹੜੀ ਜਦੋਂ ਠੰਡਾ ਪਾਣੀ ਪੀਂਦੇ ਹਾਂ ਨਾ, ਫਿਰ ਜਾ ਕੇ ਕਿਤੇ ਆਪਣੀ ਪਿਆਸ ਜਿਹੜੀ ਮਿਟਦੀ ਆ। ਅਤੇ ਇਸ ਕਰਕੇ ਹੁਣ ਠੰਡਾ ਪਾਣੀ ਮੈਂ ਸਟਾਰਟ ਕਰ ਦਿੱਤਾ ਆ। ਅਤੇ ਹੁਣ ਪਾਣੀ ਨਾਲ ਦੀ ਨਾਲ ਮੈਂ ਭਰਦੀ ਰਹਿੰਦੀ ਹਾਂ, ਜਦੋਂ ਖਾਲੀ ਹੋ ਜਾਂਦਾ ਕੈਂਪਰ ਵਗੈਰਾ, ਮੋਟਰ ਛੱਡ ਕੇ ਉਦੋਂ ਭਰ ਲੈਂਦੀ ਹੁੰਦੀ ਹਾਂ, ਕਿਉਂਕਿ ਪਾਣੀ ਨਾ ਕਾਫੀ ਜ਼ਿਆਦਾ ਹੁਣ ਲੱਗਣ ਲੱਗ ਗਿਆ, ਪੀਤਾ ਜਾਂਦਾ ਆ। ਅਤੇ ਸਰਦੀਆਂ ਵਿੱਚ ਤਾਂ ਇੰਨਾ ਨਹੀਂ ਪੀਤਾ ਜਾਂਦਾ, ਵੈਸੇ ਪਾਣੀ ਪੀਣਾ ਚਾਹੀਦਾ, ਕਿਉਂਕਿ ਪਾਣੀ ਤਾਂ ਆਪਣੇ ਲਈ ਬਹੁਤ ਜ਼ਰੂਰੀ ਹੁੰਦਾ ਆ। ਘੱਟੋ ਘੱਟ ਆਪਾਂ ਨੂੰ 2 ਲੀਟਰ ਵਾਂਗੂ ਪਾਣੀ ਰੋਜ਼ ਵਾਂਗੂ ਜਿਹੜਾ ਪੀਣਾ ਚਾਹੀਦਾ ਆ। ਔਰ ਇੱਥੇ ਨਾ ਕੁਛ ਫਰੂਟ ਸੀਗੇ, ਔਰ ਨਾ ਇੰਨੇ ਸਾਰੇ ਫਰੂਟ ਜਦੋਂ ਆਪਾਂ ਲੈ ਆਉਂਦੇ ਹਾਂ ਨਾ, ਬਾਅਦ 'ਚ ਖਾਏ ਨਹੀਂ ਜਾਂਦੇ, ਕਿਉਂਕਿ ਬੱਚੇ ਵੀ ਨਹੀਂ ਖਾਂਦੇ ਔਰ ਆਪਦਾ ਵੀ ਜਿਹੜਾ ਟਾਈਮ ਲੱਗਦਾ ਨਹੀਂ ਹੈਗਾ। ਔਰ ਮੈਨੂੰ ਤਾਂ ਬਨਾਨਾ ਵੈਸੇ ਵੀ ਘੱਟ ਹੀ ਪਸੰਦ ਹੈ, ਮੈਂ ਘੱਟ ਹੀ ਖਾ ਕੇ ਖੁਸ਼ ਹਾਂ। ਅਤੇ ਕੁਛ ਮੈਂ ਬੱਚਿਆਂ ਨੂੰ ਦੇ ਤੇ ਸੀ ਸਾਰਿਆਂ ਨੂੰ ਹੀ ਉੱਧਰ, ਅਤੇ ਕੁਛ ਮੈਂ ਇੱਥੇ ਰੱਖ ਲਏ ਸੀਗੇ। ਅਤੇ ਫਿਲਹਾਲ ਮੈਂ ਇਹਨਾਂ ਨੂੰ ਬਾਹਰ ਹੀ ਰੱਖ ਦੂੰਗੀ, ਅਤੇ ਕਿਉਂਕਿ ਨਾ ਜਦੋਂ ਆਪਾਂ ਫਰਿੱਜ ਵਿੱਚ ਰੱਖਦੇ ਹਾਂ ਤਾਂ ਇਹ ਖਰਾਬ ਹੋ ਜਾਂਦੇ ਆ, ਅਤੇ ਇਸ ਕਰਕੇ ਇਹਨਾਂ ਨੂੰ ਮੈਂ ਬਾਹਰ ਹੀ ਰੱਖੂੰਗੀ। ਅਤੇ ਹੁਣ ਮੈਂ ਇੱਥੇ ਜੀ ਨਹਾ ਕੇ ਆ ਗਈ ਸੀ। ਨਹਾਉਣ ਤੋਂ ਬਾਅਦ ਇੱਥੇ ਮੈਂ ਛੋਲੇ ਭਿਉਂ ਕੇ ਰੱਖ ਰਹੀ ਹਾਂ, ਕਿਉਂਕਿ ਅੱਜ ਆਪਾਂ ਕਾਬਲੀ ਛੋਲਿਆਂ ਦੀ ਸਬਜ਼ੀ ਬਣਾਵਾਂਗੇ। ਅਤੇ ਮੈਂ ਸੋਚਿਆ ਨਾ ਟਾਈਮ ਨਾਲ ਹੀ ਇਹਨੂੰ ਭਿਉਂ ਕੇ ਰੱਖ ਦਿੰਦੀ ਹਾਂ, ਕਿਉਂਕਿ ਧੁੱਪ ਤਾਂ ਬਹੁਤ ਤੇਜ਼ ਹੁੰਦੀ ਆ।
ਔਰ ਨਾ ਕੱਲ੍ਹ ਮਤਲਬ ਸਬਜ਼ੀ ਬਣਾਈ ਸੀ ਮੈਂ ਨਾ, ਇੱਕ ਦਿਨ ਸਬਜ਼ੀ, ਇੱਕ ਦਿਨ ਦਾਲ ਬਣਾਉਂਦੀ ਹੁੰਦੀ ਹਾਂ। ਅਤੇ ਕੱਲ੍ਹ ਮੈਂ ਬਣਾਈ ਸੀ ਗੋਭੀ ਦੀ ਸਬਜ਼ੀ, ਇਸ ਕਰਕੇ ਅੱਜ ਮੈਂ ਸੋਚ ਰਹੀ ਸੀ ਕੋਈ ਦਾਲ ਵਗੈਰਾ ਬਣਾ ਦਿੰਦੀ ਹਾਂ। ਅਤੇ ਇਸ ਕਰਕੇ ਇੱਥੇ ਮੈਂ ਕਾਬਲੀ ਛੋਲੇ ਭਿਉਂ ਕੇ ਰੱਖ ਦਿੰਦੀ ਹਾਂ, ਕਿਉਂਕਿ ਜਦੋਂ ਆਪਾਂ ਲਗਾਤਾਰ ਸੁੱਕੀ ਸਬਜ਼ੀ ਖਾਂਦੇ ਹਾਂ ਨਾ, ਤਾਂ ਆਪਾਂ ਬੋਰ ਹੋ ਜਾਂਦੇ ਹਾਂ। ਇਸ ਕਰਕੇ ਫਿਰ ਮੈਂ ਇੱਕ ਦਿਨ ਦਾਲ ਬਣਾ ਲੈਂਦੀ ਹੁੰਦੀ ਹਾਂ, ਇੱਕ ਦਿਨ ਸੁੱਕੀ ਸਬਜ਼ੀ ਜਿਹੜੀ ਬਣਾ ਲੈਂਦੀ ਹੁੰਦੀ ਹਾਂ। ਅਤੇ ਲਓ ਜੀ, ਇੱਥੇ ਮੈਂ ਭਿਉਂ ਕੇ ਇਹਨਾਂ ਨੂੰ ਰੱਖ ਦੂੰਗੀ। ਅਤੇ ਮੈਨੂੰ ਨਾ ਬਹੁਤ ਟਾਈਮ ਦੀ ਜਿਹੜੀ ਪਿਆਸ ਲੱਗੀ ਹੋਈ ਸੀ। ਅਕਸਰ ਆਪਾਂ ਕੀ ਕਰਦੇ ਹਾਂ, ਜਦੋਂ ਆਪਾਂ ਨੂੰ ਕੰਮ ਕਰਦੇ ਹੁੰਦੇ ਹਾਂ ਨਾ, ਤਾਂ ਆਪਾਂ ਆਪਣਾ ਧਿਆਨ ਰੱਖਣਾ ਭੁੱਲ ਜਾਂਦੇ ਹੁੰਦੇ ਹਾਂ। ਮੇਰੇ ਨਾਲ ਨਾ ਕਈ ਵਾਰ ਐਵੇਂ ਹੁੰਦਾ ਆ ਕਿ ਮੈਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੁੰਦੀ ਹੈ, ਪਰ ਮੈਂ ਕੰਮ 'ਚ ਇੰਨੀ ਉਲਝੀ ਹੁੰਦੀ ਹਾਂ ਕਿ ਮੈਂ ਪਾਣੀ ਪੀਣ ਦਾ ਵੀ ਮੇਰੇ ਕੋਲ ਟਾਈਮ ਨਹੀਂ ਹੁੰਦਾ ਹੈਗਾ। ਪਰ ਹੁਣ ਮੈਂ ਰਿਲੈਕਸ ਹੋ ਕੇ ਪਾਣੀ ਆਪਣਾ ਗਲਾਸ 'ਚ ਭਰਿਆ ਅਤੇ ਇਹਨੂੰ ਮੈਂ ਜਦੋਂ ਪਾਣੀ ਪੀਂਦੀ ਹਾਂ ਨਾ, ਮੈਂ ਫਿਰ ਆਰਾਮ ਨਾਲ ਸਿਪ ਸਿਪ ਕਰਕੇ ਜਿਹੜਾ ਪਾਣੀ ਪੀਂਦੀ ਹੁੰਦੀ ਹਾਂ। ਜਲਦਬਾਜ਼ੀ 'ਚ ਮੈਂ ਪਾਣੀ ਬਿਲਕੁਲ ਵੀ ਨਹੀਂ ਪੀਂਦੀ ਹੁੰਦੀ। ਔਰ ਨਾ ਇੱਥੇ ਐਡੀਟਿੰਗ ਕਰਦੇ ਹੋਏ ਬਹੁਤ ਸਾਰੀ ਤੁਹਾਨੂੰ ਆਵਾਜ਼ ਆਉਂਦੀ ਹੋਊਗੀ, ਔਰ ਨਾ ਬੱਚੇ ਘਰ ਨੇ ਨਾ, ਇਸ ਕਰਕੇ ਮੈਂ ਕੁਛ ਕਰ ਵੀ ਨਹੀਂ ਸਕਦੀ ਹੈਗੀ, ਕਿਉਂਕਿ ਬਾਹਰ ਆਪਾਂ ਜਾ ਨਹੀਂ ਸਕਦੇ, ਕਿੱਥੇ ਜਾ ਕੇ ਐਡੀਟਿੰਗ ਕਰੀਏ, ਹੈ ਨਾ। ਸੋ ਪਲੀਜ਼ ਥੋੜ੍ਹਾ ਜਿਹਾ ਅਵੋਇਡ ਕਰਿਓ ਇਸ ਚੀਜ਼ ਨੂੰ, ਕਿਉਂਕਿ ਬੱਚੇ ਨਾ ਚੀਂਕ ਚਿਹਾੜਾ ਪਾਇਆ ਹੋਇਆ ਹੈ ਔਰ ਉਹ ਕਹਿਣ ਤੋਂ ਵੀ ਜਿਹੜਾ ਮੰਨਦੇ ਨਹੀਂ ਹੈਗੇ ਬੱਚੇ। ਅਤੇ ਇੱਥੇ ਜੀ ਈਵਨਿੰਗ ਦਾ ਟਾਈਮ ਹੋ ਗਿਆ ਸੀ, ਹਸਬੈਂਡ ਜੀ ਆ ਗਏ ਸੀ ਦੁਕਾਨ ਤੋਂ। ਅਤੇ ਅੱਜ ਜੀ ਆਪਾਂ ਜਿਹੜਾ ਕਿਚਨ ਔਰਗਨਾਈਜ਼ਰ ਬਣਾਇਆ ਸੀ ਨਾ, ਆਪਣਾ ਸਟੈਂਡ ਡੱਬੇ ਵਗੈਰਾ ਰੱਖਣ ਲਈ, ਅਤੇ ਅੱਜ ਉਹਦੇ 'ਤੇ ਪੇਂਟ ਵਗੈਰਾ ਕਰ ਕਰ ਰਹੇ ਸੀਗੇ, ਕਿਉਂਕਿ ਨਾ ਜੇ ਪੇਂਟ ਵਗੈਰਾ ਕਰੇ ਬਿਨਾਂ ਹੀ ਜਿਹੜਾ ਦੀਵਾਰ 'ਤੇ ਟੰਗ ਦਿੱਤਾ ਨਾ, ਉਸ ਤੋਂ ਬਾਅਦ ਤਾਂ ਇਹ ਫਿਰ ਕੁਛ ਵੀ ਨਹੀਂ ਹੋਣਾ ਹੈਗਾ ਇਹਦਾ। ਤਾਂ ਕਰਕੇ ਲੱਗੇ ਹੱਥ ਅੱਜ ਘਰ ਸੀਗੇ ਅਤੇ ਕਹਿੰਦੇ ਪੇਂਟ ਲਾ ਕੇ ਜਿਹੜਾ ਇਹਨੂੰ ਦੀਵਾਰ 'ਤੇ ਟੰਗ ਦਾਂਗੇ, ਫਿਰ ਜਿਹੜੇ ਡੱਬੇ ਵਗੈਰਾ ਜਿਹੜੇ ਸੈੱਟ ਕਰ ਦਾਂਗੇ। ਅਤੇ ਇੱਥੇ ਜੀ ਰਾਤ ਦੇ ਹੋ ਗਏ ਸੀ 7:30 ਅਤੇ ਇੱਥੇ ਮੈਂ ਬਣਾ ਰਹੀ ਸੀ ਸਬਜ਼ੀ। ਔਰ ਨਾ ਤੁਹਾਨੂੰ ਮੈਂ ਦੱਸ ਰਹੀ ਸੀ ਕਿ ਜਿਹੜੇ ਗੈਸਟ ਆਏ ਸੀ ਨਾ, ਉਹ ਚਲੇ ਗਏ ਅਤੇ ਉਹਨਾਂ ਨਾਲ ਮੈਂ ਵਲੋਗ ਜਿਹੜਾ ਬਣਾ ਨਹੀਂ ਸਕੀ ਹੈਗੀ। ਥੋੜ੍ਹੀ ਜਿਹੀ ਕਾਹਲੀ ਸੀ ਉਹਨਾਂ ਨੂੰ, ਤਾਂ ਕਰਕੇ ਜਲਦੀ ਜਲਦੀ ਜਿਹੜਾ ਚਲੇ ਗਏ, ਇਸ ਕਰਕੇ ਕੋਈ ਵੀ ਉਹਨਾਂ ਦੇ ਨਾਲ ਜਿਹੜਾ ਵਲੋਗ ਸ਼ੂਟ ਨਹੀਂ ਹੋਇਆ ਹੈਗਾ। ਕੋਈ ਗੱਲ ਨਹੀਂ, ਫਿਰ ਕਦੇ ਮੈਂ ਤੁਹਾਨੂੰ ਉਹਨਾਂ ਨਾਲ ਜ਼ਰੂਰ ਮਿਲਾਉਂਗੀ। ਅਤੇ ਨਾਲ ਹੀ ਮੈਂ ਆਪਣੇ ਵਲੋਗ ਦਾ ਵੀ ਅੱਜ ਐਂਡ ਕਰਦੀ ਹਾਂ ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਹੋਊਗਾ, ਪਿਆਰਾ ਜਿਹਾ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਸੋ ਹੁਣ ਬਹੁਤ ਜ਼ਿਆਦਾ ਟਾਈਮ ਹੋ ਗਿਆ, ਕਿਉਂਕਿ ਮੈਂ ਐਡੀਟਿੰਗ ਵਗੈਰਾ ਵੀ ਕਰਨੀ ਆ, ਇਸ ਕਰਕੇ ਉਹਦੇ 'ਚ ਵੀ ਟਾਈਮ ਲੱਗ ਜਾਂਦਾ ਆ। ਅਤੇ ਮਿਲਦੇ ਹਾਂ ਹੁਣ ਇੱਕ ਨਵੇਂ ਜਿਹੇ ਪਿਆਰੇ ਜਿਹੇ ਵਲੋਗ ਦੇ ਨਾਲ, ਤਦ ਤੱਕ ਲਈ ਬਾਏ।